ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਠੀਕ ਹੈ ਜੀ, ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਹਾਂ ਜੀ ਪਿਓਰ ਜੋਰਜੱਟ ਦੇ ਵਿੱਚ ਮੈਚਿੰਗ ਸੂਟ। ਪੂਰੀ ਸ਼ਰਟ ਦੇ ਉੱਪਰ ਰਹੂਗਾ ਵਰਕ, ਬੜੇ ਸੋਹਣੇ ਜਿਹੇ ਤੇ ਸੋਹਣੇ ਜਿਹੇ ਪ੍ਰਿੰਟ ਲੈ ਕੇ ਆਏ ਹਾਂ। ਦੇਖੋ ਜੀ, ਫਸਟ ਸੂਟ ਦੇਖੋ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ, ਫਰੋਜ਼ੀ ਕਲਰ ਹੈ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਫਰੋਜ਼ੀ। ਠੀਕ ਹੈ ਜੀ, ਫਰੋਜ਼ੀ ਕਲਰ ਹੈ, ਪੂਰੀ ਸ਼ਰਟ ਦੇ ਉੱਪਰ ਵਰਕ ਹੋਇਆ ਜੀ, ਦੇਖ ਸਕਦੇ ਹੋ ਤੁਸੀਂ ਪੂਰੀ ਸ਼ਰਟ ਉੱਪਰ ਵਰਕ ਹੈ ਜੀ। ਨਜ਼ਦੀਕ ਤੋਂ ਤੁਹਾਨੂੰ ਪ੍ਰਿੰਟ ਦਿਖਾ ਸਕਦੇ ਹਾਂ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਵਰਕ ਵੀ ਤੁਹਾਨੂੰ ਦਿਖਾ ਸਕਦੇ ਹਾਂ, ਬੜਾ ਪਿਆਰਾ ਜਿਹਾ ਵਰਕ ਹੈ ਜੀ। ਬਿਲਕੁਲ ਪਿਓਰ ਓਰੀਜਨਲ ਜੋਰਜੱਟ ਹੈ ਜੀ, ਤੁਹਾਨੂੰ ਅਸੀਂ ਦਿਖਾ ਸਕਦੇ ਹਾਂ ਉੱਪਰ ਲਿਖਿਆ ਹੋਇਆ। ਠੀਕ ਹੈ ਜੀ, ਪਿਓਰ ਓਰੀਜਨਲ ਜੋਰਜੱਟ ਹੈ ਜੀ। ਠੀਕ ਹੈ ਜੀ, ਇਦਾਂ ਦੀ ਤੁਸੀਂ ਕੰਨੀ ਚੈੱਕ ਕਰ ਸਕਦੇ ਹੋ, ਜਿੱਦਾਂ ਦੀ ਇਦਾਂ ਜਿਹੜੀਆਂ ਕੱਚੀਆਂ ਜਿਹੀਆਂ ਕੰਨੀਆਂ ਬਣੀਆਂ ਹੁੰਦੀਆਂ, ਬਿਲਕੁਲ ਓਰੀਜਨਲ ਵਾਲਾ ਸਟੱਫ ਹੁੰਦਾ ਜੀ ਉਹ ਵਾਲਾ। ਕਲਰ ਦੇਖੋ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਫਰੋਜੀ ਕਲਰ ਹੈ, ਬਹੁਤ ਪਿਆਰਾ ਫਰੋਜੀ ਕਲਰ ਹੈ ਜੀ। ਠੀਕ ਹੈ ਜੀ, ਬਾਟਮ ਰਹਿਣ ਵਾਲੀ ਇਹਦੇ ਨਾਲ ਬਿਲਕੁਲ ਪਲੇਨ ਮਸਲੀਨ ਦੀ ਬਾਟਮ ਰਹਿਣ ਵਾਲੀ ਹੈ, ਬੜੀ ਪਿਆਰੀ ਜੀ ਬਾਟਮ ਹੈ। ਦੇਖੋ ਜੀ, ਬੜਾ ਸੋਹਣਾ ਸੂਟ ਰੈਡੀ ਹੋਣਾ ਬਣ ਕੇ ਪਲੇਨ ਬਾਟਮ ਦੇ ਨਾਲ। ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ। ਚੈੱਕ ਕਰ ਸਕਦੇ ਹੋ ਤੁਸੀਂ ਸੂਟ ਦੀ ਗ੍ਰੇਸ ਕਿਸ ਤਰ੍ਹਾਂ ਦੀ ਆਉਣੀ ਆ, ਪਲੇਨ ਬਾਟਮ ਦੇ ਨਾਲ ਗ੍ਰੇਸ ਕਿਸ ਤਰ੍ਹਾਂ ਆਉਣੀ ਆ। ਪ੍ਰਿੰਟ ਸਾਨੂੰ ਮਿਲਣਗੇ ਬੜੇ ਸੋਹਣੇ ਜਿਹੇ, ਸਾਰੇ ਹੀ ਪ੍ਰਿੰਟ ਬੜੇ ਸੋਹਣੇ ਸੋਹਣੇ ਮਿਲਣਗੇ ਤੇ ਕਲਰ ਵੀ ਬੜੇ ਪਿਆਰੇ ਜਿਹੇ ਮਿਲਣਗੇ। ਦੇਖੋ, ਐਦਾਂ ਮਸਲੀਨ ਦੀ ਪਲੇਨ ਬਾਟਮ ਆਉਣੀ ਆ, ਬਾਟਮ ਦੇ ਨਾਲ ਤੁਸੀਂ ਇਹਦਾ ਗ੍ਰੇਸ ਸੂਟ ਦੀ ਚੈੱਕ ਕਰ ਸਕਦੇ ਹੋ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 1150 ਰੁਪਏ। ਠੀਕ ਹੈ ਜੀ, 1150 ਰੁਪਏ ਰਹਿਣ ਵਾਲੀ ਇਹਦੀ ਪ੍ਰਾਈਸ। ਅਗਲਾ ਸੂਟ ਚੈੱਕ ਕਰੋ, ਅਗਲਾ ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਸ ਤੋਂ ਅਗਲਾ ਵੀ। ਦੇਖੋ ਜੀ, ਇਹ ਮਸਟਰਡ ਸ਼ੇਡ ਹੈ, ਇਹਦਾ ਤੁਸੀਂ ਵਰਕ ਦੇਖ ਸਕਦੇ ਹੋ ਕਿੰਨਾ ਪਿਆਰਾ ਵਰਕ ਹੋਇਆ। ਦੇਖੋ, ਸਭ ਦੇ ਉੱਪਰ ਤੁਹਾਨੂੰ ਅਲੱਗ ਤਰ੍ਹਾਂ ਦਾ ਵਰਕ ਮਿਲੂਗਾ ਜੀ। ਦੇਖੋ, ਇਹਦੇ ਉੱਪਰ ਕਿੰਨੀਆਂ ਸੋਹਣੀਆਂ ਅੰਬੀਆਂ ਜਿਹੀਆਂ ਬਣੀਆਂ ਹੋਈਆਂ, ਅੰਬੀਆਂ ਜਿਹੜੀਆਂ ਆਰੀ ਵਰਕ ਹੋਇਆ ਪੂਰੀ ਸ਼ਰਟ ਦੇ ਉੱਪਰ, ਦੇਖ ਸਕਦੇ ਹੋ ਤੁਸੀਂ ਵਰਕ ਹੋਏ ਨੂੰ, ਬੜਾ ਪਿਆਰਾ ਜਿਹਾ ਵਰਕ ਹੋਇਆ ਸ਼ਰਟ ਦੇ ਉੱਪਰ। ਦੇਖੋ, ਭਰੀ ਪਈ ਆ, ਸਾਰੀ ਸ਼ਰਟ ਭਰੀ ਪਈ ਆ ਵਰਕ ਦੇ ਨਾਲ। ਬਿਲਕੁਲ ਪਿਓਰ ਓਰੀਜਨਲ ਜੋਰਜੱਟ ਹੈ ਜੀ। ਸ਼ਰਟ ਉੱਪਰ ਲਾਈਨਿੰਗ ਲੱਗੂਗੀ, ਬਾਟਮ ਤੁਸੀਂ ਵਿਦਆਊਟ ਲਾਈਨਿੰਗ ਤੋਂ ਬਣਾ ਸਕਦੇ ਹੋ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਮਸਟਰਡ ਸ਼ੇਡ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ ਤੇ ਵਰਕ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਦਾ ਵਰਕ ਹੋਇਆ ਜੀ। ਬਿਲਕੁਲ ਓਰੀਜਨਲ ਪਿਓਰ ਜੋਰਜੱਟ ਹੈ ਜੀ, ਬਿਲਕੁਲ ਓਰੀਜਨਲ ਪਿਓਰ ਜੋਰਜੱਟ ਹੈ। ਮਸਟਰਡ ਸ਼ੇਡ ਦੀ ਰਹਿਣ ਵਾਲੀ ਨਾਲ ਪਲੇਨ ਬਾਟਮ। ਦੇਖੋ, ਪਲੇਨ ਬਾਟਮ ਦੇ ਨਾਲ ਤੁਸੀਂ ਦੇਖ ਸਕਦੇ ਹੋ ਲੁੱਕ ਕਿੱਦਾਂ ਦੀ ਆਉਣੀ ਹੈ ਸੂਟ ਦੀ।
ਦੇਖੋ ਜੀ, ਐਦਾਂ ਲੁੱਕ ਆਉਣੀ ਹੈ ਸੂਟ ਦੀ ਪਲੇਨ ਬਾਟਮ ਦੇ ਨਾਲ। ਐਦਾਂ ਸੂਟ ਬਣਨਾ ਜੀ ਪਲੇਨ ਬਾਟਮ ਦੇ ਨਾਲ, ਬੜੀ ਸੋਹਣੀ ਜਿਹੀ ਲੁੱਕ ਆਉਣੀ ਹੈ, ਬੜਾ ਸੋਹਣਾ ਜਿਹਾ ਸੂਟ ਰਹਿਣ ਵਾਲਾ ਬਣ ਕੇ। ਕਾਫੀ ਟ੍ਰੈਂਡ ਆ ਰਿਹਾ ਜੋਰਜੱਟ ਦਾ, ਉੱਪਰ ਵਰਕ ਦਾ ਕਾਫੀ ਟ੍ਰੈਂਡ ਆ ਰਿਹਾ। ਦੇਖੋ ਜੀ, ਇਹ ਵਾਲੀ ਸ਼ਰਟ ਤਾਂ ਬਿਲਕੁਲ ਭਰੀ ਪਈ ਹੈ ਵਰਕ ਨਾਲ। ਪ੍ਰਾਈਸ ਅਸੀਂ ਦੇ ਰਹੇ ਹਾਂ ਤੁਹਾਨੂੰ ਸਿਰਫ 1150 ਦੇ ਵਿੱਚ। ਤੁਸੀਂ ਸਾਡੇ ਕੋਲ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ। ਮਾਰਕੀਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਟਰਾਈ ਕਰ ਸਕਦੇ ਹੋ ਇਹਨਾਂ ਸੂਟਾਂ ਦੀ ਤੁਸੀਂ ਕਿੰਨੀ ਪ੍ਰਾਈਸ ਆ ਜੀ। ਅਸੀਂ ਤੁਹਾਨੂੰ ਸਿਰਫ ਜੈਨੂਅਲ ਜਿਹੀ ਪ੍ਰਾਈਸ ਲੈ ਕੇ ਆਏ, ਸਿਰਫ 1150। 1150 ਦੇ ਵਿੱਚ ਤੁਸੀਂ ਸਾਡੇ ਕੋਲੋਂ ਇਹ ਪਿਓਰ ਜੋਰਜੱਟ ਦੇ ਸੂਟ ਬਾਈ ਕਰ ਸਕਦੇ ਹੋ। ਕਲਰ ਤੇ ਪ੍ਰਿੰਟ ਤੁਹਾਨੂੰ ਮਿਲਣ ਵਾਲੇ ਬੜੇ ਪਿਆਰੇ ਪਿਆਰੇ ਡਿਫਰੈਂਟ ਜਿਹੇ ਸਟਾਈਲ ਦੇ ਵਿੱਚ ਮਿਲਣ ਵਾਲੇ ਆ। ਸਾਰੇ ਪ੍ਰਿੰਟ ਰਹਿਣ ਵਾਲੇ ਆ ਯੂਨੀਕ ਜਿਹੇ। ਅਗਲਾ ਚੈੱਕ ਕਰੋ ਜੀ, ਆਫ ਵਾਈਟ ਹੈ। ਮੇਰੀਆਂ ਕਾਫੀ ਭੈਣਾਂ ਦੀ ਡਿਮਾਂਡ ਹੁੰਦੀ ਹੈ ਜੀ ਆਫ ਵਾਈਟ ਦੀ। ਸਾਡੇ ਕੋਲ ਸਾਰੇ ਜੀ ਇਹ ਦੋ ਦੋ ਸੂਟ ਹੈ ਜੀ, ਠੀਕ ਹੈ ਜੀ। ਜਿਹੜੀ ਮੇਰੀ ਭੈਣ ਨੇ ਕਿਸੇ ਨੇ ਦੋ ਸੂਟ ਬਾਏ ਕਰਨੇ, ਇੱਕ ਬਾਏ ਕਰਨਾ, ਤੁਸੀਂ ਕਰ ਸਕਦੇ ਹੋ। ਦੋ ਦੋ ਸੂਟ ਰਹਿਣ ਵਾਲੇ ਆ ਸਾਡੇ ਕੋਲ। ਦੇਖੋ ਜੀ, ਇਹ ਹੈਗਾ ਆਫ ਵਾਈਟ। ਕਈ ਜਿਹੜੀਆਂ ਮੇਰੀਆਂ ਭੈਣਾਂ ਥੋੜਾ ਜਿਹਾ ਲਾਈਟ ਸ਼ੇਡ ਆਫ ਵਾਈਟ ਨੂੰ ਜ਼ਿਆਦਾ ਪਸੰਦ ਕਰਦੀਆਂ, ਕਾਫੀ ਡਿਮਾਂਡ ਰਹਿੰਦੀ ਹੈ ਸਾਡੇ ਕੋਲ ਆਫ ਵਾਈਟ ਸ਼ੇਡ ਦੀ। ਤਾਂ ਜੋਰਜੱਟ ਦੇ ਵਿੱਚ ਵੀ ਅਸੀਂ ਤੁਹਾਡੇ ਵਾਸਤੇ ਆਫ ਵਾਈਟ ਲੈ ਕੇ ਆਏ ਆ। ਪਹਿਲਾਂ ਟੈਬੀ 'ਚ ਲੈ ਕੇ ਆਏ ਸੀ, ਕਾਫੀ ਪਸੰਦ ਕੀਤਾ ਸੀ ਸਾਡੇ ਕੋਲੋਂ। ਦੇਖੋ ਜੀ, ਇਹ ਰਿਹਾ, ਐਦਾਂ ਦੀ ਆਉਣੀ ਇਹਦੀ ਲੁੱਕ ਜੀ। ਬੜੀ ਪਿਆਰੀ ਜਿਹੀ ਲੁੱਕ ਆਉਣ ਵਾਲੀ ਆ ਆਫ ਵਾਈਟ ਦੀ। ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਪੂਰੀ ਸ਼ਰਟ ਦੇ ਉੱਪਰ ਵਰਕ ਹੈ ਜੀ। ਓਰੀਜਨਲ ਵਾਲੀ ਜੋਰਜੱਟ ਹੈ, ਬਿਲਕੁਲ ਓਰੀਜਨਲ ਵਾਲੀ। ਸ਼ਰਟ ਉੱਪਰ ਲਾਈਨਿੰਗ ਲੱਗਣ ਵਾਲੀ ਹੈ ਜੀ, ਠੀਕ ਹੈ ਜੀ। ਜਿਹੜੇ ਤੁਸੀਂ ਬਾਟਮ ਆ, ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ। ਮਸਲੀਨ ਦੀ ਰਹਿਣ ਵਾਲੀ ਹੈ ਬਾਟਮ। ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ, ਕਿੱਦਾਂ ਦੀ ਲੁੱਕ ਆਉਣ ਵਾਲੀ ਹੈ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। 1150 ਰੁਪਏ ਅਸੀਂ ਦੇ ਰਹੇ ਹਾਂ ਤੁਹਾਨੂੰ ਇਹਦੀ ਪ੍ਰਾਈਸ, ਠੀਕ ਹੈ ਜੀ। 1150 ਤੁਹਾਨੂੰ ਦੇ ਰਹੇ ਹਾਂ ਪ੍ਰਾਈਸ। ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਅਗਲਾ ਸੂਟ ਚੈੱਕ ਕਰੋ ਜੀ। ਸਾਰੇ ਕਲਰ ਤੁਹਾਨੂੰ ਬਹੁਤ ਹੀ ਡਿਫਰੈਂਟ ਜਿਹੇ ਵਿੱਚ ਮਿਲਣਗੇ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਦੇਖੋ ਜੀ, ਇਹ ਵਾਲਾ ਕਲਰ ਦੇਖੋ ਜੀ, ਇਹ ਤਾਂ ਉਸ ਤੋਂ ਵੀ ਜ਼ਿਆਦਾ ਪਿਆਰਾ ਕਲਰ ਹੈ। ਤੁਸੀਂ ਜਿਹੜਾ ਇਹ ਸ਼ਰਟ ਦੇ ਉੱਪਰ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਸਟਾਈਲ ਦੇ ਵਿੱਚ ਵਰਕ ਹੋਇਆ, ਠੀਕ ਹੈ ਜੀ। ਉਹਦੇ ਉੱਪਰ ਅੰਬੀਆਂ ਦਾ ਵਰਕ ਹੋਇਆ ਸੀ, ਇਹਦੇ ਉੱਪਰ ਆਪਣੇ ਸਟਾਈਲ 'ਚ ਵਰਕ ਹੋਇਆ। ਜਿੱਦਾਂ ਦੀ ਇਹਦੀ ਡਿਜ਼ਾਈਨਿੰਗ ਹੈ, ਉਦਾਂ ਦਾ ਇਹਦੇ ਉੱਪਰ ਵਰਕ ਹੋਇਆ। ਕਲਰ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ, ਠੀਕ ਹੈ ਜੀ। ਥੋੜਾ ਜਿਹਾ ਲਾਈਟ ਆ ਰਿਹਾ, ਥੋੜਾ ਜਿਹਾ ਕਲਰ ਲਾਈਟ ਆ ਰਿਹਾ ਕੈਮਰੇ ਵਿੱਚ, ਪਰ ਥੋੜਾ ਜਿਹਾ ਡਾਰਕ ਸ਼ੇਡ ਆ, ਬੜਾ ਪਿਆਰਾ ਜਿਹਾ ਸ਼ੇਡ ਹੈ ਜੀ। ਬਾਟਮ ਨਾਲ ਤੁਹਾਨੂੰ ਦਿਖਾਉਣ ਲੱਗੀ ਆ ਲੁੱਕ ਕਿੱਦਾਂ ਦੀ ਆਉਣੀ ਆ ਸੂਟ ਦੀ। ਪਲੇਨ ਮਸਲੀਨ ਦੀ ਰਹਿਣ ਵਾਲੀ ਹੈ ਬਾਟਮ। ਦੇਖੋ ਜੀ, ਦੇਖ ਸਕਦੇ ਹੋ, ਇਹ ਵਾਲਾ ਓਰੀਜਨਲ ਕਲਰ ਹੈ ਜੀ। ਪਲੇਨ ਮਸਲੀਨ ਦੀ ਬਾਟਮ ਰਹਿਣ ਵਾਲੀ ਹੈ। ਦੇਖ ਸਕਦੇ ਹੋ ਸੂਟ ਦੀ ਲੁੱਕ ਕਿੱਦਾਂ ਦੀ ਆਉਣੀ ਹੈ, ਐਦਾਂ ਦੀ ਲੁੱਕ ਬਣ ਕੇ ਆਉਣੀ ਹੈ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਡਿਜ਼ਾਈਨਿੰਗ ਦੇਖੋ ਤੁਸੀਂ, ਕਿੰਨੀ ਪਿਆਰੀ ਡਿਜ਼ਾਈਨਿੰਗ ਲੈ ਕੇ ਆਏ ਤੁਹਾਡੇ ਵਾਸਤੇ ਜੀ ਅਸੀਂ। ਓਰੀਜਨਲ ਵਾਲੀ ਪਿਓਰ ਜੋਰਜੱਟ ਹੈ ਜੀ, ਓਰੀਜਨਲ ਵਾਲੀ ਪਿਓਰ ਜੋਰਜੱਟ ਲੈ ਕੇ ਆਏ ਹਾਂ ਜੀ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 1150 ਰੁਪਏ ਦੇ ਵਿੱਚ। ਤੁਸੀਂ ਸਾਡੇ ਕੋਲੋਂ ਜੋਰਜੱਟ ਦਾ ਜਿਹੜਾ ਸੂਟ ਹੈ ਜੀ, ਉਹ ਬਾਈ ਕਰ ਸਕਦੇ ਹੋ। ਅਗਲਾ ਦੇਖੋ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਦੇਖੋ ਜੀ, ਇਹਦੀ ਆਪਣੀ ਡਿਜ਼ਾਈਨਿੰਗ ਹੈ, ਕਲਰ ਸੇਮ ਡਿਟੋ ਕਲਰ ਹੈ ਜੀ ਇਹੀ। ਠੀਕ ਹੈ ਜੀ, ਸਾਰੀ ਸ਼ਰਟ ਦੇ ਉੱਪਰ ਵਰਕ ਹੋਇਆ, ਦੇਖ ਸਕਦੇ ਹੋ। ਇਹਦਾ ਜਿਹੜਾ ਵਰਕ ਹੈ ਉਹ ਆਪਣੇ ਸਟਾਈਲ 'ਚ ਹੋਇਆ ਜੀ, ਜਿੱਦਾਂ ਦੀ ਪ੍ਰਿੰਟਿੰਗ ਹੈ ਉਦਾਂ ਦਾ ਇਹਦਾ ਵਰਕ ਹੋਇਆ। ਇਹਦੇ ਉੱਪਰ ਹਲਕੀ ਹਲਕੀ ਸਿੱਪੀ ਵੀ ਲੱਗੀ ਹੋਈ ਹੈ ਜੀ, ਦੇਖੋ ਸਿੱਪੀ ਵਰਕ ਹੋਇਆ ਜੀ, ਹਲਕੀ ਹਲਕੀ ਟੱਚ ਦਿੱਤਾ, ਸਿੱਪੀ ਦਾ ਟੱਚ ਵੀ ਦਿੱਤਾ ਹੋਇਆ। ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ, ਦੇਖੋ ਜੀ ਸਿੱਪੀ ਦਾ ਵੀ ਟੱਚ ਦਿੱਤਾ ਹੋਇਆ। ਓਰੀਜਨਲ ਵਾਲੀ ਰਹਿਣ ਵਾਲੀ ਹੈ ਪਿਓਰ ਜੋਰਜੱਟ। ਠੀਕ ਹੈ ਜੀ, ਪਲੇਨ ਰਹਿਣ ਵਾਲੀ ਇਹਦੇ ਨਾਲ ਬਾਟਮ ਸੀ ਗ੍ਰੀਨ ਕਲਰ ਦੀ। ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ ਕਿੱਦਾਂ ਦੀ ਲੁੱਕ ਆਉਣੀ ਆ ਪਲੇਨ ਬਾਟਮ ਦੇ ਨਾਲ। ਬੜਾ ਪਿਆਰਾ ਜਿਹਾ ਸੂਟ ਰਹਿਣਾ ਬਣ ਕੇ, ਓਰੀਜਨਲ ਵਾਲੀ ਜੋਰਜੱਟ ਹੈ ਜੀ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 1150 ਦੇ ਵਿੱਚ। ਸਾਡੇ ਕੋਲੋਂ ਤੁਸੀਂ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ। ਸਾਡੀ ਹਮੇਸ਼ਾ ਜਿਹੜੀ ਪ੍ਰਾਈਸ ਰਹਿੰਦੀ ਹੈ ਜੈਨੂਅਨ ਜਿਹੀ ਰਹਿੰਦੀ ਹੈ ਜੀ। ਬੜੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ ਇਹ ਵਾਲੇ ਸੂਟ ਦੀ, ਦੇਖੋ ਜੀ ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਕਲਰ ਵੀ ਬੜਾ ਪਿਆਰਾ ਜੀ। ਅਗਲਾ ਕਲਰ ਚੈੱਕ ਕਰੋ, ਅਗਲਾ ਕਲਰ ਚੈੱਕ ਕਰੋ ਜੀ। ਦੇਖੋ ਜੀ, ਇਹ ਆਇਆ ਮਹਿਰੂਨ ਸ਼ੇਡ ਦੇ ਵਿੱਚ, ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਇਹ ਵਾਲੀ ਰਹਿਣ ਵਾਲੀ ਨਾਲ ਬਾਟਮ ਮਹਿਰੂਨ ਸ਼ੇਡ 'ਚ, ਬਹੁਤ ਪਿਆਰਾ ਸੂਟ ਰਹਿਣ ਵਾਲਾ ਹੈ। ਮਹਿਰੂਨ ਸ਼ੇਡ ਦੀ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਮਹਿਰੂਨ ਸ਼ੇਡ ਦੀ ਰਹਿਣ ਵਾਲੀ ਹੈ ਬਾਟਮ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਤੁਹਾਡੇ ਵਾਸਤੇ ਲੈ ਕੇ ਆਏ ਆ। ਮਸਲੀਨ ਦੀ ਰਹੂਗੀ ਬਾਟਮ ਤੇ ਪਿਓਰ ਜੋਰਜੱਟ ਦੀ ਰਹਿਣ ਵਾਲੀ ਹੈ ਸ਼ਰਟ, ਬਿਲਕੁਲ ਓਰੀਜਨਲ ਵਾਲੀ ਸ਼ਰਟ ਹੈ ਜੀ, ਪਿਓਰ ਜੋਰਜੱਟ, ਲਾਈਨਿੰਗ ਲੱਗਣ ਵਾਲੀ ਹੈ ਸ਼ਰਟ ਦੇ ਉੱਪਰ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਅਸੀਂ 1150 ਰੁਪਏ ਜੀ। ਇਹਦੇ ਵਿੱਚ ਅਗਲਾ ਕਲਰ ਚੈੱਕ ਕਰੋ ਜੀ।
ਇਸ ਤੋਂ ਅਗਲਾ ਕਲਰ ਹੈ ਮਸਟਰਡ ਸ਼ੇਡ ਜੀ। ਮਸਟਰਡ ਸ਼ੇਡ ਨਹੀਂ ਅਸੀਂ ਕਹਿ ਸਕਦੇ, ਇਹਨੂੰ ਅਸੀਂ ਮਹਿੰਦੀਆ ਦਾ ਸ਼ੇਡ ਕਹਿ ਸਕਦੇ ਹਾਂ। ਸੁੱਕੀ ਮਹਿੰਦੀ ਜਿਹੜੀ ਸ਼ੇਡ ਹੁੰਦੀ ਹੈ ਨਾ, ਉਹ ਵਾਲਾ ਕਲਰ ਹੈ ਜੀ। ਦੇਖੋ, ਤੁਹਾਨੂੰ ਦਿਖਾਉਣ ਲੱਗੀ ਹਾਂ। ਬਾਟਮ ਦੇਖ ਸਕਦੇ ਹੋ, ਸ਼ਰਟ ਦੇਖ ਸਕਦੇ ਹੋ, ਸਾਰੀ ਸ਼ਰਟ ਦੇ ਉੱਪਰ ਵਰਕ ਹੋਇਆ ਜੀ। ਸਿੱਪੀ ਵੀ ਟੱਚ ਦਿੱਤਾ ਗਿਆ ਜੀ। ਠੀਕ ਹੈ ਜੀ, ਸਾਰੀ ਸ਼ਰਟ ਉੱਪਰ ਵਰਕ ਹੋਇਆ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਸੁੱਕਾ ਜਿਹਾ ਮਹਿੰਦੀਆ ਵਾਲਾ ਕਲਰ ਹੈ ਜੀ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ। 1150 ਦੇ ਵਿੱਚ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਓਰੀਜਨਲ ਵਾਲੀ ਪਿਓਰ ਜੋਰਜੱਟ ਹੈ, ਲਾਈਨਿੰਗ ਲੱਗੂਗੀ, ਪਲੇਨ ਰਹਿਣ ਵਾਲੀ ਹੈ ਮਸਲੀਨ ਦੀ ਬਾਟਮ। ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਇਸ ਤੋਂ ਅੱਗੇ ਸਾਡੇ ਕੋਲੇ ਜੀ ਇੱਕ ਅੱਧੇ ਜਿਹੜੇ ਸੂਟ ਬਚੇ ਆ ਟੈਬੀ 'ਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਹੜੀਆਂ ਮੇਰੀਆਂ ਭੈਣਾਂ ਨੇ ਟੈਬੀ ਦੇ ਸੂਟ ਲੈਣੇ ਆ ਜੀ, ਉਹ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਾਲੇ ਬਚੇ ਸਾਡੇ ਕੋਲ ਟੈਬੀ ਦੇ ਸੂਟ, ਇਹਦੇ ਨਾਲ ਵੀ ਪਲੇਨ ਮਸਲੀਨ ਦੀ ਰਹਿਣ ਵਾਲੀ ਹੈ ਬਾਟਮ। ਕਲਰ ਚੈੱਕ ਕਰੋ ਤੇ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਮਸਲੀਨ ਦੀ ਰਹਿਣ ਵਾਲੀ ਹੈ ਬਾਟਮ ਤੇ ਟੈਬੀ ਰਹਿਣ ਵਾਲੀ ਹੈ, ਓਰੀਜਨਲ ਵਾਲੀ ਟੈਬੀ ਹੈ ਜੀ। ਇਹ ਸ਼ਰਟ ਟੈਬੀ ਦੀ ਰਹਿਣ ਵਾਲੀ ਹੈ। ਸਿਰਫ 1000 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਟੈਬੀ ਦਾ ਸੂਟ ਸਾਡੇ ਕੋਲ ਤੁਸੀਂ 1000 ਦੇ ਵਿੱਚ ਬਾਈ ਕਰ ਸਕਦੇ ਹੋ। ਪਲੇਨ ਰਹਿਣ ਵਾਲੀ ਹੈ ਬਾਟਮ ਜੀ। ਇਹ ਵਾਲਾ ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਕਲਰ ਹੈ। ਫਰੋਜੀ ਕਲਰ ਹੈ ਜੀ। ਫਰੋਜੀ ਕਲਰ ਦਾ ਕਾਫੀ ਟ੍ਰੈਂਡ ਹੈ ਅੱਜ ਕੱਲ। ਫਰੋਜੀ ਕਲਰ ਹੈ, ਕਾਫੀ ਟ੍ਰੈਂਡ ਆ ਰਿਹਾ ਫਰੋਜੀ ਕਲਰ ਦਾ। ਪਲੇਨ ਰਹਿਣ ਵਾਲੀ ਮਸਲੀਨ ਦੀ ਬਾਟਮ, ਬਿਲਕੁਲ ਓਰੀਜਨਲ ਪਿਓਰ ਟੈਬੀ ਹੈ ਜੀ। ਸ਼ਰਟ ਟੈਬੀ ਦੀ ਰਹੂਗੀ, ਮਸਲੀਨ ਦੀ ਬਾਟਮ ਰਹੂਗੀ। 1000 ਰੁਪਇਆ ਰਹਿਣ ਵਾਲੀ ਹੈ ਪ੍ਰਾਈਸ। ਜਿਹੜੀ ਮੇਰੀ ਭੈਣ ਨੂੰ ਟੈਬੀ ਦਾ ਸੂਟ ਪਸੰਦ ਹੈ, ਸਾਡੇ ਕੋਲ ਟੈਬੀ ਦਾ ਸੂਟ ਲੈ ਸਕਦੇ ਹੋ। ਇਹ ਮਸਟਰਡ ਸ਼ੇਡ ਹੈ ਜੀ, ਦੇਖ ਸਕਦੇ ਹੋ। ਇਹਦਾ ਵੀ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਪਲੇਨ ਰਹਿਣ ਵਾਲੀ ਹੈ ਬਾਟਮ। ਸਭ ਦੀ ਪ੍ਰਿੰਟਿੰਗ ਤੁਹਾਨੂੰ ਮਿਲਣ ਵਾਲੀ ਬੜੀ ਪਿਆਰੀ ਜੀ। ਠੀਕ ਹੈ ਜੀ, ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਣਾ। ਮਹਿੰਦੀਆ ਜਿਹਾ ਕਲਰ ਬਾਟਮ ਹੈ ਜੀ। ਸ਼ਰਟ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਡਿਜ਼ਾਈਨ ਹੈ। ਇਹ ਸੀ ਟੈਬੀ ਦੇ ਸੂਟ, 1000 ਰੁਪਇਆ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਜਿਹੜੀਆਂ ਵੀ ਮੇਰੀ ਭੈਣਾਂ ਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਬੜੇ ਸੋਹਣੇ ਜਿਹੇ ਸੂਟ ਰਹਿਣ ਵਾਲੇ ਆ ਜੀ।
ਜਿਹੜੀਆਂ, ਠੀਕ ਹੈ ਜੀ, ਜਿਹੜੇ ਭੈਣਾਂ ਨੂੰ ਕੋਈ ਵੀ ਸੂਟ ਪਸੰਦ ਹੈ ਜੀ, ਉਹ ਸਕਰੀਨਸ਼ਾਟ ਲੈ ਕੇ ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਮੈਂਸ਼ਨ ਕੀਤਾ ਗਿਆ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਸਾਰੀਆਂ ਭੈਣਾਂ ਮੇਰੀ ਲੋਕੇਸ਼ਨ ਪੁੱਛਦੀਆਂ ਜੀ। ਜਿਹੜੀ ਸਾਡੀ ਲੋਕੇਸ਼ਨ ਹੈ ਜੀ, ਜੇਕਰ ਤੁਸੀਂ ਭਿੱਖੀ ਰੋਡ ਵੱਲੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਕੇ ਸਾਡੀ ਜਿਹੜੀ ਸ਼ਾਪ ਹੈ ਜੀ Boha Road ਤੇ ਹੈ ਜੀ। ਪਹਿਲਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਨਾ ਪਊਗਾ, ਕ੍ਰਾਸ ਕਰਕੇ ਤੁਸੀਂ ਪੁਲ ਦੀ ਖੱਬੀ ਸਾਈਡ ਆਉਣਾ, ਖੱਬੀ ਸਾਈਡ ਆ ਕੇ ਤੁਹਾਨੂੰ ਇੱਕ ਟਾਇਰਾਂ ਵਾਲੀ ਦੁਕਾਨ ਮਿਲਣੀ ਆ, ਉਹਦੇ ਨਾਲ ਵਾਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਗਲੀ ਦੇ ਮੋੜ ਤੇ ਸਾਡਾ ਪੋਸਟਰ ਲੱਗਿਆ, Waheguru Cloth House. ਜੇਕਰ ਤੁਸੀਂ ਬੋਹਾ ਵੱਲੋਂ ਆ ਰਹੇ ਹੋ ਤਾਂ ਤੁਸੀਂ ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ, ਤੁਸੀਂ ਅਮਰ ਪੈਟਰੋਲ ਪੰਪ ਵਾਲੀ ਸਾਈਡ, ਰਾਈਟ ਸਾਈਡ ਤੁਸੀਂ ਪੁਲ ਦੇ ਅੰਦਰ ਨੂੰ ਆਉਣਾ। ਅੰਦਰ ਆ ਕੇ ਤੁਹਾਨੂੰ ਇੱਕ ਟਾਇਰਾਂ ਵਾਲੀ ਦੁਕਾਨ ਮਿਲੂਗੀ, ਉਹਦੇ ਨਾਲ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਗਲੀ ਦੇ ਮੋੜ ਤੇ ਸਾਡਾ Waheguru Cloth House ਪੋਸਟਰ ਲੱਗਿਆ ਜੀ, ਉਸ ਗਲੀ ਦੇ ਵਿੱਚ ਸਾਡੀ ਸ਼ਾਪ ਹੈ ਜੀ। ਮੇਰੀਆਂ ਭੈਣਾਂ ਜਿਹੜੀ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਸਾਡੇ ਕੋਲੋਂ ਇਹ ਵਾਲੇ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵਾਲੇ ਸੂਟ ਸਾਡੀ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਬਾਏ ਕਰ ਸਕਦੇ ਹੋ। ਤੁਹਾਨੂੰ ਬੜੇ ਸੋਹਣੇ ਜਿਹੇ ਪਿਆਰੇ ਜਿਹੇ ਸੂਟ ਮਿਲਣਗੇ ਜੀ। ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰੋ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।